ਮੰਮੀ ਨੇ ਮਾਰੀ ਸੀ ਆਵਾਜ਼। ਮੈਂ ਮੰਮੀ ਨੂੰ ਅੱਜ ਕਹਿੰਦੀ ਤੀ, ਮੈਂ ਕਿਹਾ ਮੈਨੂੰ ਕੋਈ ਸੂਟ ਦੇਖ ਕੇ ਦੇ ਦਿਓ ਵੀ ਪਹਾੜਾਂ ਦੇ ਵਿੱਚ ਮੈਂ ਜਾ ਕੇ ਸਵਾਉਣਾ ਹੈ। ਮੈਂ ਕੈਮਰਾ ਨਾਲ ਚੱਕ ਲਿਆਈ, ਮੈਂ ਇਸ ਕਰਕੇ ਕੈਮਰਾ ਚੱਕਿਆ, ਮੈਂ ਕਿਹਾ ਜੇ ਮੈਨੂੰ ਕੋਈ ਗਾਲ ਗੂਲ ਕੱਢੀ ਤਾਂ ਤੁਸੀਂ ਸਾਰੇ ਗਵਾਹ ਏ ਵਿਊਅਰਸ। ਠੀਕ ਹੈ, ਸੋ ਹੁਣ ਆਪਾਂ ਚੱਲਦੇ ਆਂ। ਹੈਂ
ਜਾਏ
ਅੰਨੇ ਕੱਪੜੇ
ਆ ਗੁੱਡੂ ਆ ਜਾ, ਕੈਮਰੇ ਤੇ ਚੱਕ ਕੇ ਦਿਖਾਉਣ, ਕੰਮ ਕਰਾਉਣਾ ਵੀ ਨਾਲ।
ਯਾਰ ਮੈਂ ਤਾਂ ਖੁਸ਼ੀ ਖੁਸ਼ੀ ਤੇ ਤਾਂ ਆਈ ਤੀ, ਤੁਹਾਨੂੰ ਕਹਿੰਦੇ ਨਹੀਂ ਤੇ ਦੁਪਹਿਰੇ ਮੈਂ ਕਿਹਾ ਮੈਨੂੰ ਪਹਾੜ ਜਾਣ ਨੂੰ ਇੱਕ ਅੱਧਾ ਸੂਟ ਦੇਖ ਕੇ ਦੇ ਦਿਓ।
ਆਈ ਤੀ ਖੁਸ਼ੀ, ਆਈ ਤੀ ਖੁਸ਼ੀ, ਤੁਹਾਡੇ ਕੱਪੜੇ ਨਹੀਂ ਉੱਕਣੇ ਕਦੇ ਕਰਾਉਣ ਦੀ ਉਹ ਗੱਲ ਆ।
ਆਹ ਹੈਗੀ ਹੈ ਜੀ ਮੇਰੀ ਦਾਦੀ ਦੀ ਪੇਟੀ। ਟੈਂ ਟੈਂ ਟੈਂ, ਦਰੀਆਂ ਦੁਨੀਆਂ ਰਜਾਈਆਂ ਰਜੂਈਆਂ ਸਾਰੀਆਂ ਪਈਆਂ ਜੀ। ਸੋ ਆਜੋ ਤੁਸੀਂ ਵੀ। ਸੋ ਨੋ ਟੈਨਸ਼ਨ ਲੈਣ ਦੀ ਕੋਈ ਬਾਤ ਨਹੀਂ ਹੈ। ਇਹ ਨਾ ਕਿਹੋ ਵੀ ਜੈਸਮੀਨਾਂ ਦੇ ਘਰ ਚਲੇ ਗਏ, ਬਿਸਤਰਾ ਨਹੀਂ ਮਿਲਣਾ, ਮੰਜਾ ਨਹੀਂ ਮਿਲਣਾ, ਸਭ ਕੁਝ ਤੁਹਾਨੂੰ ਮੇਰੀ ਮੰਮੀ ਨੇ ਇਸ ਪੇਟੀ ਚੋਂ ਕੱਢ ਕੇ ਦੇਣਾ।
ਹੂੰ ਹੂੰ
ਦੋ ਹੋਰ ਪੇਟੀਆਂ ਪਈਆਂ, ਇੱਕ ਮੰਮੀ ਦੀ, ਇੱਕ ਚਾਚੀ ਦੀ। ਰੱਬ ਭਲਾ ਕਰੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਵੀ ਠੰਡ ਜਾਣ ਲੱਗ ਪਈ ਹੈ ਹੌਲੀ ਹੌਲੀ, ਪਰ ਮੰਮਾ ਕਹਿੰਦੇ ਥੋੜਾ ਜਿਹਾ ਸਮਾਨ ਆਪਾਂ ਵਿੱਚ ਰੱਖ ਦਈਏ। ਹੁਣ ਗਾਲਾਂ ਹੀ ਕੱਢੀ ਜਾਊਂਗੀ। ਮੰਮੀ ਸਤਿ ਸ੍ਰੀ ਅਕਾਲ ਵੀ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਕਰਾਉਣਾ ਨਹੀਂ ਅਸੀਂ, ਕੈਮਰਾ ਚੱਕ ਕੇ ਆ ਕੇ ਦਿਖਾਉਣ ਵੀ ਸਾਡੇ ਘਰ ਦੇ ਕਿਆ ਕਰਦੇ ਆ।
ਹੈਂ।
ਹੈ
ਇਹ ਬਿਲਕੁਲ ਸਹੀ ਗੱਲ ਹੈ। ਪਰ ਮੈਂ ਫਿਰ ਵੀ ਤੁਹਾਨੂੰ ਕਹਿੰਦੀ ਹਾਂ, ਜਿੱਥੇ ਤੱਕ ਹੋਇਆ ਮੈਂ ਤੁਹਾਡੀ ਥੋੜੀ ਜਿਹੀ ਹੈਲਪ ਕਰਾ ਦਿੰਦੀ। ਮੈਨੂੰ ਤੁਸੀਂ ਦੱਸੋ ਤਾਂ ਸਹੀ ਵੀ ਜੈਸਮੀਨ ਵੀ ਤੂੰ ਐਂ ਕਰ ਦੇ, ਵੀ ਤੂੰ ਐਂ ਕਰ ਦੇ, ਤੂੰ ਰਜਾਈ ਨੂੰ ਤੈਅ ਮਾਰ ਦੇ, ਮੈਂ ਮਾਰ ਦਿੰਦੀ ਹਾਂ।
ਕਰਾਉਣੀ ਤਾਂ ਬਣਦੀ ਆ। ਮੈਂ ਦੱਸ
ਨਾਲੇ ਮੈਨੂੰ ਬਹਾਨੇ ਸਿਰ ਕੋਈ ਚੀਜ਼ ਜੁੜ ਜੂ ਜਿਹੜੀ ਮੰਮੀ ਨੂੰ ਲੱਭਣ ਲਾਉਣਾ ਮੈਂ। ਹੈਂ, ਦੇਖ ਲਈ ਜੇ ਲੱਭਦੀ ਲੈ, ਇਹਦੇ 'ਚ ਤਾਂ ਕੁਛ ਨਹੀਂ ਹੋਣਾ, ਇਹ 'ਚ ਤਾਂ ਰਜਾਈਆਂ ਰਜੂਈਆਂ ਹੀ ਆ।
ਆ ਸਾਰੀਆਂ ਚੀਜ਼ਾਂ ਨਾ ਵਿੱਚ ਤਾਂ ਜਦ ਤੂਰ ਜਾਈਆਂ ਜੂਈਆਂ ਕੱਢ ਕੇ ਲੈ ਕੇ ਗਈਆਂ, ਇੱਗੜ ਦੁੱਗੜ ਤੈਅ ਕਰੀਆਂ ਹੋਈਆਂ। ਉਹਨੂੰ ਚਾਟਾ ਚੀਜ਼ ਹੀ ਨਹੀਂ ਕੱਢਣੀ ਆਉਂਦੀ ਵੀ ਮੈਂ ਕਿੱਕਣਾ ਚੀਜ਼ ਕੱਢਣੀ, ਕਿੱਕਣਾ ਨਹੀਂ।
ਹਾਂ ਦੇਖੀ ਲੈ, ਮੇ- ਮੇਰੇ ਪਰੇ ਗੱਲ ਪਾਤੀ ਸਾਰੀ, ਮੈਂ ਹੀ ਕਰਿਆ ਵਾ ਸਾਰਾ ਕੁਛ।
ਬੋਝੀ ਜੀ
ਚਲੋ ਠੀਕ ਆ ਭਾਈ, ਨਿਆਣਿਆਂ ਪਰ ਪੈਂਦੀ ਹੁੰਦੀ ਗੱਲ, ਕੋਈ ਗੱਲ ਨਹੀਂ। ਨਹੀਂ ਆਹ ਸਾਰਾ ਸਮਾਨ ਨੂੰ ਇੱਕੋ ਅਲਮਾਰੀ 'ਚ ਰੱਖਣਾ, ਨਹੀਂ ਇੱਕੋ ਪੇਟੀ 'ਚ ਰੱਖਣਾ, ਸੌਰੀ।
ਆ
ਗਲੇਫ ਗਲੂਫ ਰਾਈ ਸਾਰੇ ਇਹ ਪਹਿਲਾਂ ਖੋਲ ਕੇ ਨਾ ਉਹ ਹੋਣੀ ਆ। ਠੀਕ ਆ, ਰਜਾਈਆਂ ਰਜੂਈਆਂ ਪਈਆਂ, ਹੁਣ ਹੌਲੀ ਹੌਲੀ ਇਹਨਾਂ ਦਾ ਸੀਜ਼ਨ ਆਫ ਹੋ ਰਿਹਾ, ਕੰਬਲ ਕੁੰਬਲਾਂ ਦੀ ਵਰਤੋਂ ਕੀਤੀ ਜਾ ਰਹੀ ਆ। ਹੂੰ ਤੇ ਇੱਧਰ ਆਹ ਟੇਚੀ ਵਗੈਰਾ ਪਈ ਆ। ਥੋੜੀ ਜਿਹੀ ਮੈਂ ਮੰਮੀ ਦੀ ਹੈਲਪ ਕਰਾ ਦੇਵਾਂ, ਨਹੀਂ ਮੰਮੀ ਨੇ ਭੱਖ ਜਾਣਾ।
ਚੱਲ ਵੜ ਪੇਟੀ ਚ ਆ ਜਾ।
ਮੈਂ ਸਮਾਨ ਰਖਾਵਾਂ ਜੀ ਪਹਿਲਾਂ ਤਾਂ। ਪਿੱਛੇ ਪਿੱਛੇ
ਹਾਂ,
ਦਿਖਾਓ ਤੁਸੀਂ, ਦੇਖੋ ਕੈਮਰੇ 'ਚ ਦਿਖਦਾ ਨਹੀਂ? ਨਾਲੇ ਨੂਲੇ ਪਏ। ਹੁਣ ਮੈਂ ਬੜਾ ਕਿਵੇਂ ਹੈ? ਹੁਣ ਮੇਰੀ ਕੈਮਰਾਮੈਨ ਮੇਰੀ ਮੰਮੀ ਹੈ।
ਢੱਕਣ ਨਾ ਮਰਾ ਲਈ ਸਿਰ 'ਚ। ਹੋਰ ਤਾਂ ਹੋਰ। ਹਮ।
ਮੈਂ ਹੂੰ ਹੀਰੋ, ਮੈਂ ਹੀਰੋਇਨ ਹੂੰ। ਕਿੰਨਾ ਆਵਾਜ਼ ਆਉਂਦੀ ਆ ਇਹ। ਮੰਮੀ ਕਿੰਨੇ ਕੁ ਸਾਲ ਪੁਰਾਣੀ ਹੋਣੀ ਆ ਇਹ?
ਕਾਫੀ ਟਾਈਮ ਹੋ ਗਿਆ ਨਾ, ਤੀਹ ਕੁ ਸਾਲ ਹੋ ਗਏ ਹੋਣੇ, ਤੀਹ।
ਤੀਹ ਸਾਲ ਤਾਂ ਵੀ ਐਨ ਵਧੀਆ ਪਈਆਂ, ਜਰ ਜੁਰ ਜੀ ਘੱਟ ਲੱਗਦੀ ਹੂੰ।
ਹਾਂ।
ਐਨ ਚੰਗੀ ਤਰ੍ਹਾਂ ਕਰਤੀ ਜੀ। ਹੁਣ ਵਿੱਚ ਜਿਹੜੀਆਂ ਦੋ ਚਾਰ ਗਾਲਾਂ ਵੀ ਪੈ ਗਈਆਂ। ਹੁਣ ਮੰਮੀ ਰੱਖਣ ਲੱਗੇ ਹੋਏ ਆ ਜੀ ਦਰੀਆਂ। ਲਿਆ ਹੁਣ ਰਜਾਈ ਰਜੂਈ ਕੰਬਲ ਕੁੰਬਲ ਜਿਹੜਾ ਕੁਛ ਰੱਖਣਾ ਪੜਾਓ।
ਠੀਕ ਹੈ।
ਬੁੱਬਾ। ਸੋ ਸਾਰਿਆਂ ਨੂੰ ਜੀ ਆਪਣੇ ਆਪਣੇ ਘਰ ਦੀ ਸਫਾਈ ਕਰਨੀ ਚਾਹੀਦੀ, ਤਾਂ ਤੁਹਾਨੂੰ ਪਤਾ ਹੀ ਹੈ ਹਨਾ। ਆ ਵਿਚਾਰੀ ਇਹ ਤਾਂ ਮਹੀਨੇ ਚ ਇੱਕ ਅੱਧੀ ਵਾਰ ਸਾਫ਼ ਹੋ ਜਾਂਦੀ ਆ।
ਹਾਂ, ਚੰਗੀ ਤਰ੍ਹਾਂ।
ਇੱਥੇ ਰੱਖਣੀ ਕਿ ਉਹਦੇ ਕੋਲ?
ਹਾਂ ਹਾਂ, ਨਾ ਉਹਦੇ ਉੱਪਰ ਨੂੰ ਚੜ੍ਹੇ।
ਇੱਕ ਹੋਰ ਸ਼ੈਤਾਨ ਜੀ ਇੱਥੇ ਨੂੰ ਦਸਤਕ ਦਊਗਾ, ਧਿਆਨ ਦੇ ਨਾਲ ਦੇਖਿਓ ਸ਼ੈਤਾਨ ਹੈਗਾ ਕਿਹੜਾ। ਆ ਗਈ ਕਿ ਨਹੀਂ? ਆ ਗਈ ਜੀ, ਆ ਗਈ। ਮਿਲੋ ਜੀ ਸਾਡੀ ਸ਼ਿਵੀ ਜੀ ਨੂੰ। ਚਾਚੀ ਕਾ ਮਾਤਾ ਜੀ, ਚਾਚੀ ਕਾ। ਕੀ ਕਰਨਾ ਹੈ ਤੂੰ? ਕੀ ਕਰਨਾ ਹੈ? ਕਿਉਂ? ਕਿਹਨੇ ਮਾਰਿਆ?
ਬਸ ਪਿੱਛੇ ਤੁਹਾਨੂੰ ਹੀ ਬੰਦ ਕਰ ਦੇਣੀ ਆ।
ਕਿਹਨੇ ਮਾਰਿਆ ਪਹਿਲਾਂ ਦੱਸ। ਉਹਦੇ ਮੰਮਾ ਨਾਲ ਮੰਮ ਕਰਾ ਦੇ ਤੂੰ, ਤੂੰ ਮੰਮਾ ਨਾਲ ਤੈ ਮਰਾ ਦੇ, ਤੈ ਮਰਾ ਦੇ ਮੰਮਾ ਨਾਲ, ਚੱਲ। ਹੈਂ, ਵਿੱਚ ਨਹੀਂ ਵੜਨਾ, ਮੰਮਾ ਵਿੱਚ ਵੜਨ ਨੂੰ ਕਹਿੰਦੀ ਆ ਇਹ। ਨਹੀਂ, ਪਹਿਲਾਂ ਕੰਮ ਕਰ ਲੈਣ ਦੇ ਫੇਰ। ਕੁੱਲ ਰਜਾਈਆਂ ਦੀ ਜਿਹੜੀ ਤੈਅ ਆ ਉਹ ਲੱਗ ਗਈ ਆ। ਸਾਡੇ ਘਰ ਰਜਾਈਆਂ ਕਿੰਨੀਆਂ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤਵੀਂ ਪਾਪਾ ਕੋਲ, ਅੱਠਵੀਂ ਮਾਸੀ ਕੋਲ, ਨੌਵੀਂ ਚਾਚੇ ਕੋਲ, ਦਸ, ਗਿਆਰਾਂ ਰਜਾਈਆਂ ਜੀ ਸਾਡੇ ਕੋਲ ਟੋਟਲ।
ਲੈ। ਹੂੰ।
ਹਾਂ ਆਹੋ, ਫਿਰ ਰਜਾਈਆਂ ਸਾਡੇ ਕੋਲ ਗਿਆਰਾਂ ਹੈ ਜੀ। ਆਹ ਅੰਨ ਲਾਗ ਆ। ਸੋ ਜਰੂਰ ਪਹੁੰਚੋ ਜੀ ਤੁਸੀਂ ਅੱਜ ਹੀ ਸਾਡੇ ਘਰ ਦੇ ਵਿੱਚ।
ਹਾਂ ਹਾਂ,
ਵਿੱਚ ਵੜਦੇ ਨੂੰ ਬਸ ਮਾਂ ਧੀ ਦੋਹੇ ਹਰੀਆਂ ਹਰੀਆਂ ਹੋਈਆਂ ਪਈਆਂ, ਮੈਂ ਤਾਂ ਹੈਰਾਨ ਆ। ਅੱਜ ਸ਼ਿੱਬੀ ਨੇ ਛੂਟ ਪਾਇਆ ਬਸੀ ਹੈ ਜੀ। ਆ ਆ ਸਾਡੇ ਕਿਆ ਹੈ ਮੰਮੀ ਭਲਾ ਇਹ ਵਿਛਾਉਣੇ? ਵਿਛਾਉਣੇ ਵੀ ਸਾਡੇ ਕੋਲ ਹੈਗੇ ਜੀ।
ਵਿਛਾਉਣੇ ਉੱਥੇ ਰੱਖ।
ਅੱਛਾ ਇੱਥੇ ਗੇਰੋ ਉਹ ਰੱਖ ਦੇ ਵਿੱਚੇ ਗਾਲਾਂ ਕੱਢੀ ਜਾਂਦੀ ਆ ਮੰਮੀ, ਵਿੱਚ ਸਾਡੇ ਉਹ ਕਰੀ ਜਾਂਦੀ ਹੈ ਜੀ ਪ੍ਰਸ਼ਾਦ।
ਠੀਕ ਕਰਕੇ ਰੱਖ, ਵੀਡੀਓ ਬਣਾਈ ਚੱਲੀ। ਆ ਵੀ ਰੱਖ ਤੂੰ,
ਦੋਧੀ ਦੋਧੀ ਚੱਕ ਲੋ ਇਹਨੂੰ, ਦੋਧੀ ਲੋ ਕਰਤਾ ਸੈੱਟ, ਰੱਖ ਦੋ।
ਆ ਵੀ ਰੱਖ।
ਹਾਏ ਮੰਮਾ
ਸ਼ੁਭਰੀਤ
ਬਚ ਕਤਾਈ ਗੀਗਾ।
ਲੈ ਪੇਟੀ ਲਾ ਦਵਾਂ ਤੁਹਾਨੂੰ ਦੋਨਾਂ ਨੂੰ,
ਹਾਂ
ਬੰਦ ਕਰ ਦਵਾਂ?
ਕਨੋ ਕਦੀ ਦੀ ਕਾਈ ਕਕਾਈ
ਸਾਈ ਤਾਂ ਤੇਰੀ ਹੋ ਜਾਣੀ। ਹਾਂ, ਹੁਣ ਕੰਮ ਗਿਆ ਨਿਬੜ, ਹੁਣ ਬਾਹਰ ਆ ਜਾ ਦੋ ਜਣੀਆਂ।
ਕਨਾ ਕਨੋ
ਫਿਰ ਹੁਣ ਤੈਨੂੰ ਰੋਟੀ ਰੋਟੀ ਉਰੀ ਲਿਆ ਕੇ ਦਈਏ?
ਕਿ ਜੈਸ। ਚਲੋ ਫਿਰ ਨਿਕਲੀਏ।
ਕਹਿੰਦੀ ਥੱਲੇ ਉਤਰੋ, ਨਿਕਲੋ ਬਾਹਰ।
ਤੈਨੂੰ ਤੈਨੂੰ ਵਿੱਚ ਬੰਦ ਕਰ ਦਵਾਂ? ਬਾਏ।
ਹਾਂ ਬਾਏ।
ਮੰਮੀ ਕੁਛ ਹੈ ਵੀ ਨਹੀਂ।
ਅੱਛਾ,
ਵਾਹਿਗੁਰੂ। ਲਾ ਦੋ ਹੁਣ ਇਹਨੂੰ ਬੰਦ ਕਰ ਦੋ। ਵਾਹਿਗੁਰੂ। ਲਾ ਦੋ। ਹੁਣ ਓਪਨ ਹੋਣਾ ਹੈ ਜੀ, ਹੁਣ ਓਪਨ ਹੋਣਾ ਹੈ ਟਰੰਕ। ਟਰੰਕ ਦੇ ਦੁਆਲੇ ਮੰਮੀ ਬੈਠ ਤਾਂ ਗਈ, ਦੇਖਦੇ ਆ ਕਿਹਨੂੰ ਕਿਆ ਕਿਆ ਨਿਕਲਦਾ।
ਇਹਨੂੰ ਵੀ ਪਤਾ ਲੱਗ ਗਿਆ ਝੂਠ।
ਸ਼ੁਭ ਸ਼ੁਭ ਮੰਮਾ ਕੋਲ ਬੈਠ। ਏ
ਮੈਂ ਈਜ਼ਲੀ ਵੜ ਹੋਣਾ, ਈਜ਼ਲੀ
ਏ ਹਾਂ ਇੱਥੇ ਬੈਠ ਤੂੰ।
ਬਾਬਾ।
ਆ ਦੇਖ, ਆਹ ਆ ਗਿਆ ਜੀ ਸ਼ਿੱਬੀ ਦਾ ਸੂਟ। ਇਹ ਕਿੰਨਾ ਖੁਸ਼ ਹੋਈ। ਆਹ ਮੈਨੂੰ ਬੂਆ ਲੈ ਕੇ ਆਈ ਤੀ ਅੰਮ੍ਰਿਤਸਰ ਤੇ ਸਵਾਉਣੇ ਨਹੀਂ ਦਿੱਤਾ।
ਹੋਰ ਤੂੰ ਤਾਂ ਰੱਖਦੇ ਹੀ ਨਹੀਂ ਸਵਾਲ ਇਹ ਮੈਂ ਸਵਾਲ,
ਫੇ ਬੂਆ ਨੂੰ ਵੀ ਆਏ ਨੂੰ ਟਾਈਮ ਦੇਖ ਲਓ ਕਿੰਨਾ ਹੋ ਗਿਆ। ਕੱਢ ਦੋ, ਸਵਾ ਲੂੰਗੀ ਮੈਂ। ਇੱਧਰ ਲੈ
ਇਹ ਕਹਿੰਦੀ ਮੈਂ ਲੈ ਲੂੰ
ਤੂੰ ਲੈ ਲਾ। ਆ ਵਾਈਟ ਸੂਟ ਪਰ ਤਾਂ ਚੜਾਤਾ ਇਹਨੇ, ਇੱਧਰ ਰੱਖ ਦੋ ਇਹਨੂੰ।
ਇਹਨੂੰ ਪਰ।
ਆ ਓਏ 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 ਓਏ, ਸ਼ੁਭੀ ਨੂੰ ਕੋਈ ਨਹੀਂ ਸੂਟ ਦੇਣਾ। ਓਏ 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 ਓਏ। ਹੂੰ ਇਹ
ਐ ਇਹਨੂੰ ਆਈ ਆ ਵੀ ਚੂਰ ਨਾ।
ਚੂਰਨ ਨਹੀਂ ਹੈਗਾ ਕੀ ਇਹਦੇ ਚ? ਆਓ ਦੇ ਸੂਟ ਆ ਦੇਖ, ਆ ਸ਼ਿੱਬੀ ਦਾ। ਅੱਛਾ ਸ਼ਿੱਬੀ ਚੱਕ ਆਪਣਾ ਸੂਟ। ਆ ਸੇਮ ਸੇਮ ਜਿਹੇ ਦੋਹੇ ਸੂਟ। ਹੂੰ
ਹਾਂ ਹਾਂ,
ਆ ਵੀ ਸੂਟ ਕਿੰਨਾ ਵਧੀਆ ਹੈ ਉਹ ਤਾਂ। ਓਏ ਸ਼ੁਭ ਸ਼ਿਵਾ ਦੇ ਟਰੰਕ ਭਰਿਆ ਪਿਆ ਮੰਮੀ ਨੇ ਸੂਟਾਂ ਨਾਲ, ਵਿੱਚੇ ਪੱਗਾਂ ਪੁੱਗਾਂ। ਆਹਾ ਆ ਕਿਸੇ ਨੇ ਜੋੜਾ ਲਾ ਕੇ ਦਿੱਤਾ, ਕੱਪੜਾ ਪਿਆ। ਹੂੰ ਨੀਲਾ ਸ਼ੋਲਾਂ। ਅੱਛਾ
ਸਟੋਰ
ਹਾਂ, ਅੱਜ ਅਸੀਂ ਇਹ ਪਟਾਰਾ ਖੋਲ ਹੀ ਲਿਆ ਜੀ। ਲੋਈ ਵਗੈਰਾ ਪਈ ਆ। ਮੰਮੀ ਆ ਸ਼ਰਟ ਦੇ ਕੱਪੜਾ ਕਿ ਪੈਂਟ ਦਾ? ਹੂੰ
ਪੈਂਟ।
ਅੱਛਾ ਅੱਛਾ। ਆ ਆ ਵੀ ਕਿੰਨਾ ਸੋਹਣਾ ਕੱਪੜਾ।
ਸੂਟ ਸੂਟ ਹੈ, ਦੇਖੋ ਤਾਂ ਕਰੋ ਚਾਕੂ। ਇੱਧਰ ਇਹਦੇ ਲੱਛਣ ਲੈ, ਮਾਸ ਦੀ ਪਈ ਆ ਇਹ ਉੱਪਰ ਤਾਂ ਕੇ। ਹੂੰ ਆਲਾ ਗਿਣੇ ਚੁਣਵੇਂ ਜਿਹੇ ਰਹਿ ਗਏ ਸੂਟ, ਇਹ ਵੀ ਕੱਢ ਦੋ ਹੁਣ। ਲੋਈਆਂ ਪਈਆਂ, ਸਾਰੇ ਪ੍ਰਕਾਰ ਦੀਆਂ ਲੋਈਆਂ ਹੀ ਪਈਆਂ। ਚਲੋ ਜੀ ਅਸੀਂ ਜਮਾ ਲਈਏ, ਫਿਰ ਮਿਲਾਂਗੇ। ਇੱਧਰ ਆ ਸਾਡੀ ਸਜਾਦੀ, ਇੱਧਰ ਦੇਖ ਲੈ ਮੰਮੀ, ਤੇਰਾ ਸੂਟ ਖੋਲਿਆ ਪਿਆ ਨੇ। ਹਾਂ
ਲੈ।
ਇੱਧਰ ਨੂੰ ਮੂੰਹ ਕਰੀ ਕਦਾਈ ਕਦਾਈ ਮੇਰੀ ਚੁੰਨੀ। ਕਿਹਦਾ ਸੂਟ ਆ ਇਹ? ਹਾਂ ਹਾਏ ਭੂਤ ਹੋ ਗਿਆ, ਹਾਏ ਹਾਏ ਮੰਮੀ, ਇਹ ਮੰਮੀ ਇਹ ਭੂਤ ਆ ਗਿਆ। ਦੇਖੀ ਲੈ,
ਦੇਖਿਆ ਵੀ ਆ ਕਹਿੰਦੇ ਭੂਤ ਕਿਆ ਕਰਦੀ ਆ।
ਦੇਖੀ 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 ਦੇਖੀ। ਸ਼ੁਭ ਕਿਹਦਾ ਸੂਟ ਹੈ ਇਹ? ਕਿਹਦਾ ਇਹ? ਪਹਿਲਾਂ ਦੱਸ ਕਿਹਦਾ ਸੂਟ ਹੈ ਇਹ?
ਕਿਹਦਾ ਸ਼ੂਟ ਆ? ਆ ਸ਼ੂਟ ਕਿਹਦਾ? ਮੈਂ
ਲਿਆ ਫਿਰ ਦੇ ਦੇ। ਹਾਂ ਰੱਖ ਦੇ ਮੰਮੀ, ਰੱਖ ਦੇ ਮਾਂ, ਰੱਖ ਦੇ, ਛੱਡ ਦੇ। ਮੇਰਾ ਹੈ, ਮੇਰਾ ਹੈ।
ਇਹਨੂੰ ਚੁੰਨੀ ਵਧੀਆ ਲੱਗੀ।
ਚੁੰਨੀ ਵਧੀਆ ਲੱਗੀ ਇਹਨੂੰ ਲੈ।
ਲੈ
ਹਾਏ ਡਰਾਉਂਦੀ ਆ ਲੈ। ਹਾਂ ਹੁਣ ਰੱਖ ਦੋ ਵਿੱਚ ਫਿਰ ਸਾਰੇ, ਕੋਈ ਫਾਇਦਾ ਤਾਂ ਹੈ ਨਹੀਂ। ਹਾਂ ਮੈਨੂੰ ਮੰਮੀ ਨੇ ਆਹ ਤਿੰਨ ਸੂਟ ਦੇਖ ਲੈਣੇ ਜੀ, ਇਹਨਾਂ ਚੋਂ ਜਿਹੜਾ ਕੋਈ ਦੇਣ ਵਾਲਾ ਹੋਇਆ ਦੇ ਦੇਣਾ, ਨਹੀਂ ਤਾਂ ਮੈਨੂੰ ਤਾਂ ਲੱਗਦਾ ਨਹੀਂ ਇਹ ਦੇ ਹੋਣੇ, ਠੰਡਾ ਠੁੰਡਾ ਦਾ ਹੀ ਲੱਗਦੇ ਆ, ਪਰ ਨਹੀਂ ਕੱਪੜਾ ਤਾਂ ਠੀਕ ਆ ਗਰਮੀ ਦਾ।
ਚੱਲ ਬੱਬੀਆਂ।
ਕਰਦੇ ਆ ਸਲਾਹ ਸਲੂਹ ਜੀ, ਤੁਹਾਨੂੰ ਵੀ ਕੋਈ ਸੂਟ ਪਸੰਦ ਆਇਆ ਇਹਨਾਂ ਚੋਂ ਚੱਕ ਲਓ ਰੱਬ ਦਾ ਨਾਮ ਲੈ ਕੇ। ਜਿਵੇਂ ਜੀ ਸੂਟ ਲਾਉਂਦੇ ਹੁੰਦੇ ਨਾ, ਉਵੇਂ ਚੁੰਨੀਆਂ ਲਾ ਲਾ ਕੇ ਦੇਖਦੀ ਆ, ਇਹ ਜਿਹੀਆਂ ਕਰਦੀ ਆ। ਸੂਟ ਲਾ ਕੇ ਦਿਖਾਈ ਸ਼ੁਭ, ਲਾਈ। ਹੁਣ ਸਿਰ ਪਰ ਲੈਣ ਲੱਗੀ। ਹਾਏ ਹਾਏ ਕੰਦਾ ਕਾਕਾ।